Sidhu Moosewala ਦੀ ਹਵੇਲੀ ਤੇ ਮੂਸਾ ਪਿੰਡ ਦੇ ਵਿੱਚ ਅੱਜ ਫੇਰ ਦੁਬਾਰਾ ਖੁਸ਼ੀਆਂ ਵਾਪਸ ਆਈਆਂ ਲੋਕਾਂ ਦੇ ਵਿੱਚ। ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਸਿੱਧੂ ਮੂਸੇਵਾਲੇ ਦੀ ਹਵੇਲੀ ਦੀ ਗੱਲ ਕਰ ਲਈਏ, ਮੂਸਾ ਪਿੰਡ ਦੀ ਗੱਲ ਕਰ ਲਈਏ, ਲੋਕ ਇੱਥੇ ਹੋਲੀ ਖੇਡ ਰਹੇ ਆ, ਦੀਵਾਲੀ ਦੀ ਤਰ੍ਹਾਂ ਪ੍ਰੋਗਰਾਮ ਰਚਾ ਰਹੇ ਆ। ਇੱਕ ਦਵਾ- ਜਵਾਕ ਨੇ ਦੁਬਾਰਾ ਜਨਮ ਲੈਤਾ। ਗੱਲਬਾਤ ਕਰਾਂਗੇ, ਸਾਡੇ ਨਾਲ ਚਮਕੌਰ ਸਿੰਘ ਜੀ ਨੇ। ਚਮਕੌਰ ਸਿੰਘ ਜੀ, ਕੀ ਕਹਿਣਾ, ਦੁਬਾਰਾ ਖੁਸ਼ੀਆਂ ਜੋ ਘਰ ਦੇ ਵਿੱਚ ਵਾਪਸ ਆਈਆਂ?
ਇਹ ਸਭ ਤੋਂ ਪਹਿਲਾਂ ਤਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਜਿਹਦੇ ਅਸ਼ੀਰਵਾਦ ਨਾਲ ਇਹ ਖੁਸ਼ੀਆਂ ਪ੍ਰਾਪਤ ਹੋਈਆਂ ਨੇ। ਨਾਲ ਹੀ ਸਾਰੇ ਉਹਨੂੰ ਚਾਹੁਣ ਵਾਲਿਆਂ ਦਾ, ਜਿਨ੍ਹਾਂ ਨੇ ਥਾਂ ਥਾਂ ਤੇ ਜਾ ਕੇ ਅਰਦਾਸਾਂ ਕੀਤੀਆਂ ਇਸ ਖੁਸ਼ੀ ਨੂੰ ਵਾਪਸ ਲਿਆਉਣ ਵਾਸਤੇ, ਉਹਨਾਂ ਦੀਆਂ ਅਰਦਾਸਾਂ ਪ੍ਰਵਾਨ ਹੋਈਆਂ ਨੇ ਉਸ ਪਰਮਾਤਮਾ ਦੇ ਦਰ ਤੇ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਲਗਭਗ ਪੌਣੇ ਦੋ ਸਾਲ ਦੇ ਸਮੇਂ ਤੋਂ ਬਾਅਦ, ਬੇਸ਼ੱਕ ਉਹਦੀ ਵੀ ਯਾਦ ਹਮੇਸ਼ਾ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ, ਪਰ ਫਿਰ ਵੀ ਪੌਣੇ ਦੋ ਸਾਲ ਬਾਅਦ ਘੱਟੋ ਘੱਟ ਵੀ ਇੱਕ ਵਾਰ ਜ਼ਰੂਰ ਮਾਹੌਲ ਬਦਲਿਆ ਗਿਆ ਵੀ ਜਿਹੜਾ ਚੌਵੀ ਘੰਟੇ ਆਪਾਂ ਜਿਹੜੇ ਸੋਗ ਕਹਿ ਲਓ ਜਾਂ ਤਕਲੀਫ ਦੇ ਵਿੱਚ ਰਹਿੰਦੇ ਸੀ, ਉਹਦੇ ਵਿੱਚ ਮੋੜਾ ਪਿਆ ਇਸ ਗੱਲ ਦਾ।
ਤਾਂ ਜੀ ਗੱਲ ਕਰ ਲਈ, ਜਿਸ ਦਿਨ ਐਕਸੀਡੈਂਟ ਹੋਇਆ ਉਨੱਤੀ ਮਈ ਵਾਲੇ ਦਿਨ, ਉਸ ਦਿਨ ਵੀ ਐਤਵਾਰ ਸੀ, ਅੱਜ ਵੀ ਐਤਵਾਰ ਹੈ, ਤੇ ਗੱਲ ਕਰ ਲਈ ਪਿੰਡ ਦੇ ਲੋਕਾਂ ਦੀ, ਉਹ ਕਹਿ ਰਿਹਾ ਵੀ ਸਿੱਧੂ ਵੀ ਛੋਟਾ ਹੁੰਦਾ ਸੇਮ ਇਸ ਬੱਚੇ ਦੀ ਨਾਲ ਦੇ ਸ਼ਕਲ ਦਾ ਸੀ। ਇਸ ਬਾਰੇ ਕੀ ਕਹਿਣਾ?
ਹਾਂ, ਮੈਂ ਬੱਚ ਉਹਦੀ ਸ਼ਕਲ ਮੈਂ ਉਸ ਵੇਲੇ ਵੀ ਉਹਦੀ ਸ਼ਕਲ ਦੇ ਉਸ ਵੇਲੇ ਵੀ ਦੇਖੀ ਸੀ, ਉਸ ਵੇਲੇ ਅੱਜ ਵੀ ਦੇਖੀ ਹੈ, ਤੇ ਦੇਖਣ ਨੂੰ ਤਾਂ ਇਦਾਂ ਹੀ ਲੱਗਦਾ, ਪਰ ਫਿਰ ਵੀ ਚਲੋ ਬੱਚਾ ਹੁੰਦਾ, ਬਹੁਤ ਸਾਰੇ ਰੂਪ ਬਦਲਦਾ ਵੀ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਸਮਾਂ ਹੀ ਹੈ।
ਹਾਂ, ਕਿਉਂ ਤੁਸੀਂ ਦੇਖਿਆ ਹੋਣਾ ਉਹਦੇ ਪੁਰਾਣੇ?
ਅਸੀਂ ਤਾਂ ਉਮੀਦ ਕਰਦੇ ਹਾਂ, ਪਰਮਾਤਮਾ ਤੋਂ ਅਰਦਾਸ ਵੀ ਕਰਦੇ ਹਾਂ ਵੀ ਸਮਾਂ ਹੀ ਹੋਵੇ, ਤਾਂ ਕਿ ਉਹ ਜਿਵੇਂ ਉਹ ਗਾਣਿਆਂ 'ਚ ਵੀ ਆਪਦੇ ਕਹਿ ਕੇ ਗਿਆ ਵੀ ਮੈਂ ਹਜੇ ਮੁੱਕਿਆ ਨਹੀਂ, ਸ਼ਾਇਦ ਉਹ ਸਮਾਂ ਦੁਬਾਰੇ ਬਣ ਜੇ, ਉਸ ਅਕਾਲ ਪੁਰਖ ਤੋਂ ਉਮੀਦ ਰੱਖਦੇ ਹਾਂ।
ਬਿਲਕੁਲ, ਅੱਜ ਅਸੀਂ ਸਵੇਰ ਦੇ ਜਦੋਂ ਇੱਥੇ ਹਵੇਲੀ ਦੇ ਵਿੱਚ ਆਏ ਤਾਂ ਲੋਕਾਂ ਦਾ ਇਹ ਕਹਿਣਾ ਸੀ ਕਿ ਅਸੀਂ ਕਦੇ ਮਿਲੇ ਨਹੀਂ ਸੀ, ਅਸੀਂ ਅਰਦਾਸਾਂ ਕਰਦੇ ਸੀ ਵੀ ਰੱਬਾ ਵੀ ਸਾਨੂੰ ਸਿੱਧੂ ਮੂਸੇਵਾਲੇ ਨੂੰ ਮਿਲਣ ਕਰਨੀ ਰਹਿ ਗਏ। ਤਾਂ ਹੁਣ ਲੱਗਦਾ ਹੈ ਲੋਕਾਂ ਦੀਆਂ ਜੋ ਲੱਖਾਂ ਕਰੋੜਾਂ ਲੋਕ ਸਿੱਧੂ ਨੂੰ ਮਿਲੇ ਬਿਨਾਂ ਰਹਿ ਗਏ ਸੀ, ਤਾਂ ਉਹਨਾਂ ਦੀਆਂ ਉਮੀਦਾਂ ਫਿਰ ਜਿਉਂਦੀਆਂ ਦਿਖਾਈ ਦਿੱਤੀਆਂ।
ਬਿਲਕੁਲ, ਅਰਦਾਸਾਂ ਵਾਲੀ ਤਾਂ ਜੇ ਆਪਾਂ ਗੱਲ ਸੋਚ ਲਈਏ ਨਾ, ਬਹੁਤ ਕਦੇ ਕਦੇ ਐਂ ਲੱਗਦਾ ਵੀ ਅਸਲ ਵਿੱਚ ਉਹ ਕੋਈ ਸਧਾਰਨ ਵਿਅਕਤੀ ਨਹੀਂ ਸੀਗਾ, ਵੀ ਉਹ ਲੋਕ ਐਦਾਂ ਜਿਵੇਂ ਕੋਈ ਆਪਾਂ ਇਹ ਕਹਿ ਲਈਏ ਵੀ
ਪਾਲੀ ਨੂੰ ਭੇਜ ਦੇ,
ਇੰਨੀਆਂ ਲੋਕਾਂ ਨੇ ਅਰਦਾਸਾਂ ਕੀਤੀਆਂ, ਇੰਨੇ ਥਾਂ ਉਹਦੇ ਥਾਂ ਥਾਂ ਤੇ ਭੋਗ ਪਾਏ ਗਏ, ਉਹ ਕਿਹੜਾ ਜਗ੍ਹਾ ਜਿਹੜੇ ਬੰਦੇ ਦੇ ਜਿੱਥੇ ਇਹ ਹਰ ਛੋਟੇ ਤੋਂ ਲੈ ਕੇ ਵੱਡੇ ਹਰ ਬੰਦੇ ਨੇ ਅਰਦਾਸ ਕੀਤੀ ਉਹਦੇ ਵਾਸਤੇ, ਚਾਹੇ ਉਹਨੂੰ ਕੋਈ ਜਾਣਦਾ ਸੀ ਚਾਹੇ ਨਹੀਂ ਜਾਣਦਾ ਸੀਗਾ। ਇੰਨੇ ਲੋਕ, ਪੌਣੇ ਦੋ ਸਾਲ ਹੋ ਗਏ ਲਗਭਗ ਵੀ ਅਸੀਂ ਦੇਖੋ ਸਵੇਰੋਂ ਸ਼ਾਮ ਤੱਕ ਲੋਕਾਂ ਨੂੰ ਮਿਲਦੇ ਥੱਕ ਜਾਂਦੇ ਆ, ਪਰ ਲੋਕਾਂ ਨੇ ਨਹੀਂ ਆਉਂਦਿਆਂ ਆਉਂਦਿਆਂ ਨੇ ਆਪਦੀ ਇਸ ਗੱਲ ਤੇ ਕੋਈ ਵੀ ਕਮੀ ਆਉਣ ਦਿੱਤੀ ਵੀ ਸਵੇਰੋਂ ਸ਼ਾਮ ਤੱਕ ਤਾਂਤਾ ਲੱਗ ਜਾਂਦਾ ਸੀ, ਮਤਲਬ ਸ਼ਾਮ ਤੱਕ
ਦੇ ਉਹ ਭੇਜ ਦੇ ਇਹਨੂੰ।
ਇੰਨੇ ਲੋਕ ਆਉਂਦੇ ਸੀਗੇ ਵੀ ਸ਼ਾਇਦ ਕੋਈ ਆਪਦੀ ਰਿਸ਼ਤੇਦਾਰੀ 'ਚ ਨਹੀਂ ਜਾਂਦਾ, ਜੇ ਆਪਾਂ ਦੇਖੀਏ ਨਾ ਕਿਸੇ ਤੋਂ ਬਹੁਤੇ ਵਾਰੀ ਜਾਇਆ ਜਾਂਦਾ। ਪਰ ਇੱਥੇ ਮੈਂ ਦੇਖਿਆ ਲੋਕ, ਇਹੋ ਜਿਹੇ ਲੋਕ ਵੀ ਦੇਖਿਆ ਜਿਹੜੇ ਘੱਟੋ ਘੱਟ ਪੰਜਾਹ ਪੰਜਾਹ ਵਾਰੀ ਆ ਗਏ।
ਇੱਥੇ ਸਾਡੇ ਨਾਲ ਪਾਲੀ ਵੀ ਮੌਜੂਦ ਆ। ਪਾਲੀ ਬਾਈ, ਲਗਾਤਾਰ ਪਰਿਵਾਰ ਦੇ ਨਾਲ ਜੁੜੇ ਹੋਏ ਹੋ, ਅੱਜ ਖੁਸ਼ੀਆਂ ਬਹੁਤ ਟਾਈਮ ਬਾਅਦ ਦੁਬਾਰਾ ਹਵੇਲੀ ਦੇ ਵਿੱਚ ਆਈਆਂ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕੀ ਹੈ ਬਾਈ, ਖੁਸ਼ੀਆਂ ਤਾਂ ਅੱਜ ਸਾਨੂੰ ਤਾਂ ਐਂ ਲੱਗਦਾ ਵੀ ਸਾਡੇ ਪਰਮਾਤਮਾ ਘਰੇ ਆ ਗਿਆ ਜੀ ਅੱਜ।
ਪਾਲੀ, ਗੱਲ ਕਰ ਲਈਏ ਬਾਈ ਸੋਸ਼ਲ ਮੀਡੀਆ ਦੀ ਤਾਂ ਲੋ- ਕੁਝ ਯੂਟਿਊਬਰਾਂ ਦੀ ਗੱਲ ਕਰ ਲਈਏ, ਕੁਝ ਨਿੱਜੀ ਚੈਨਲਾਂ ਦੀ ਗੱਲ ਕਰੀਏ ਤਾਂ ਇਹ ਗੱਲਾਂ ਨੂੰ ਤੋੜ ਮਰੋੜ ਕੇ ਪਹਿਲੇ ਦਿਨ ਤੋਂ ਪੇਸ਼ ਕਰ ਰਹੇ ਸੀ, ਹਲੇ ਵੀ ਤੋੜ ਮਰੋੜ ਕੇ ਪੇਸ਼ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਅਸੀਂ ਬੇਨਤੀ ਪਹਿਲਾਂ ਵੀ ਕੀਤੀ ਸੀ ਵੀ ਨਾ ਪਲੀਜ਼ ਇਹੋ ਜਿਹਾ ਅਫਵਾਹਾਂ ਉਡਾਓ, ਜਦੋਂ ਕੋਈ ਗੱਲ ਹੋਊਗੀ ਤੁਹਾਡੇ ਸਾਹਮਣੇ ਅਸੀਂ ਪਹਿਲਾਂ ਹੀ ਲੈ ਆਵਾਂਗੇ, ਕਿਉਂਕਿ ਅੱਜ ਬਾਪੂ ਜੀ ਨੇ ਜਦੋਂ ਵੀ ਕੋਈ ਗੱਲਬਾਤ ਹੋਈ ਹੈ, ਖੁਸ਼ੀਆਂ ਆਈਆਂ, ਤਾਂ ਉਹਨੇ ਉਹਦੀ ਆਪਦੇ ਪੇਜ 'ਤੇ ਪਾ ਕੇ ਦੱਸਤਾ ਸੀ ਵੀ ਹਾਂ ਭਾਈ ਸਾਡੇ ਪੁੱਤਰ ਨੇ ਜਨਮ ਲੈ ਲਿਆ।
ਬਿਲਕੁਲ।
ਅਤੇ ਅਸੀਂ ਉਸ ਖੁਸ਼ੀਆਂ ਨੂੰ ਮਨਾਉਂਦੇ ਹੋਏ ਅੱਜ ਤੁਹਾਨੂੰ ਪਤਾ ਹੀ ਹੈ ਘਰੇ ਜਸ਼ਨ ਮਨਾਇਆ ਹੋਇਆ ਜੀ, ਅਤੇ ਅੱਜ ਹੋਲੀ ਦੀਵਾਲੀ ਮਨਾਵਾਂਗੇ ਅਸੀਂ।
ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਫੈਨ ਹਵੇਲੀ ਦੇ ਵਿੱਚ ਲਗਾਤਾਰ ਆ ਰਹੇ ਆ, ਸਵੇਰ ਦੀ ਜੋ ਦੀ ਖਬਰ ਫੈਲ ਰਹੀ ਹੈ, ਉਸ ਤੋਂ ਬਾਅਦ ਗੱਲ ਕਰ ਲਈਏ ਭੰਗੜੇ ਦੀਆਂ ਟੀਮਾਂ ਦੀ ਤਾਂ ਹੋਲੀ ਦੇ ਤਰ੍ਹਾਂ ਤਿਉਹਾਰ ਮਨਾਇਆ ਜਾ ਰਿਹਾ, ਤੁਹਾਡਾ ਕਹਿਣਾ ਕਿ ਇਹ ਸ਼ਾਮ ਨੂੰ ਦੀਵਾਲੀ ਵਾਂਗੂ ਤਿਉਹਾਰ ਬਣੂਗਾ?
ਕਹਿਣਾ ਨਹੀਂ ਜੀ, ਇਹ ਤਾਂ ਅਸੀਂ ਮਤਲਬ ਅੱਜ ਸਾਡਾ ਬਣਦਾ ਹੀ ਹੈ ਮਨਾਉਣਾ ਜੀ, ਬਣਦਾ ਹੈ, ਬਣਦਾ ਜੀ।
ਬਿਲਕੁਲ, ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ ਸਾਨੂੰ, ਮਤਲਬ ਇੱਥੋਂ ਜਦੋਂ ਆਉਂਦੇ ਹਾਂ ਰੋ ਕੇ ਜਾਂਦੇ ਹਾਂ।
ਕੱਲੇ ਹਵੇਲੀ ਜੀ, ਸਾਰੇ ਸੰਸਾਰ 'ਚ ਹੀ ਚੱਲੀ ਜਾਂਦਾ ਜੀ ਕੰਮ ਇਹ।
ਸਵੇਰੇ ਸਵੇਰੇ ਆਉਂਦੇ ਹਾਂ, ਬਾਪੂ ਕੋਲੇ ਬਹਿੰਦੇ ਹਾਂ, ਬਾਪੂ ਰੋਣ ਲੱਗੇ, ਅਸੀਂ ਰੋਣ ਲੱਗ ਜਾਂਦੇ ਹਾਂ, ਰੋ ਕੇ ਮੁੜ ਜਾਂਦੇ ਹਾਂ ਜੀ। ਅਤੇ ਪਰਮਾਤਮਾ ਨੇ ਪਰਮਾਤਮਾ ਨੇ ਸੁਣੀ ਆ ਸਾਡੀ,
ਵੋਟਾਂ ਤੋਂ ਪਹਿਲਾਂ ਦਾ ਪ- ਪਹਿਲਾ ਦਿਨ ਹੈ।
ਹਾਂਜੀ ਬਾਈ,
ਪਰਮਾਤਮਾ ਨੇ ਸੁਣੀ ਹੈ ਜੀ।
ਵੋਟਾਂ ਤੋਂ ਪਹਿਲਾਂ ਇਕੱਠੇ ਹੋਏ ਸੀ ਆਹ ਚੀਜ਼ ਲਈ, ਅਜੇ ਰਿਜ਼ਲਟ ਆਇਆ ਨਹੀਂ ਸੀ ਜਦੋਂ, ਉਦੋਂ ਬਾਅਦ ਪਹਿਲੀ ਹੈ ਇਹ ਦਿਨ। ਉਦੋਂ ਬਾਅਦ ਦਾ ਸਾਡੇ ਜਿੱਦੇ ਰਿਜ਼ਲਟ ਆਉਣਾ ਸੀ ਉਹਦੇ ਪਹਿਲੇ ਦਿਨ ਅਸੀਂ ਇੱਥੇ ਬੈਠੇ ਸੀਗੇ,
ਡੇਢ ਦੋ ਸਾਲਾਂ 'ਚ ਪਹਿਲੀ ਵਾਰ ਖੁਸ਼ੀ ਆਈ ਹੈ।
ਫਿਰ ਵਧਾਈਆਂ ਦੀ ਬਾਈ, ਵਧਾਈਆਂ ਕਿੱਥੋਂ ਕਿੱਥੋਂ ਆ ਰਹੀਆਂ ਫਿਰ?
ਇੰਜੋਏ ਕਰ ਰਹੇ ਸੀ, ਸਿੱਧੂ ਇਕੱਠੇ ਸੀਗੇ। ਪਹਿਲੇ ਦਿਨ ਰਾਤ ਨੂੰ ਸੀਗਾ, ਸ਼ਾਮ ਨੂੰ ਆਹ ਗਵਾਂਢੀਆਂ ਦੇ ਵਿਆਹ ਸੀ ਉਹਦੇ, ਉਦੋਂ ਬਾਅਦ ਅੱਜ ਪਹਿਲਾ ਦਿਨ ਆ।
ਵਧਾਈਆਂ ਫਿਰ ਕਿੱਥੋਂ ਕਿੱਥੋਂ ਆ ਰਹੀਆਂ ਬਾਈ?
ਸਾਰੀ ਦੁਨੀਆ ਭਰ ਦੇ ਬਈ, ਸਾਰੇ ਸੰਸਾਰ 'ਚ ਵੀ
ਹੁਣ ਤਾਂ ਬਾਈ ਫੋਨ ਹੀ ਨਹੀਂ ਚੱਕੇ ਜਾ ਰਹੇ ਨੇ, ਰਿਸੀਵ ਨਹੀਂ ਹੋ ਰਹੇ।
ਪੂਰੇ ਮਤਲਬ
ਆਈ ਹੈ, ਉਹ ਕਣ ਕਣ ਸੀਗਾ।
ਜਿੰਨੇ ਦੇ ਦੋਸਤ ਨੇ ਸਭ ਨੂੰ ਫੋਨ ਹੀ ਇੰਨੇ ਆ ਰਹੇ।
ਮਤਲਬ ਕਿ ਆਪਣੇ ਲੋਕਾਂ ਨੇ ਤਾਂ ਕੀਤਾ, ਕਾਲੇ ਗੋਰੇ ਵੀ ਅੱਜ ਉਹ ਭਰਾ ਨੂੰ ਸਾਡੇ ਨੂੰ ਦੇਖ ਰਹੇ ਹੋਣੇ ਅਤੇ ਉਹਨਾਂ ਨੇ ਵੀ ਅੱਜ ਪਟਾਕੇ ਪਾਉਣੇ ਆ ਕਾਲੇ ਗੋਰਿਆਂ ਨੇ।
ਤੁਸੀਂ ਤਾਂ ਵੋਟਾਂ ਤੋਂ ਇੱਕ ਦਿਨ ਪਹਿਲਾਂ ਸੀ ਇਹ ਮਾਹੌਲ, ਅਸੀਂ ਇਕੱਠੇ ਸੀਗੇ, ਉਦੋਂ ਬਾਅਦ ਲਾਸਟ ਆਏ ਅੱਜ
ਹਾਂਜੀ।
ਅੱਜ ਯੂਕੇ 'ਚ ਬਹੁਤ ਵਧੀਆ ਮਾਹੌਲ ਹੈ ਜੀ ਉੱਥੇ।
ਅੱਜ ਪਹਿਲੇ ਵਾਰ ਹਾਂ, ਦੁਬਾਰਾ
ਲਾਸਟ ਨਹੀਂ ਬਾਈ, ਦੁਬਾਰਾ ਹਵੇਲੀ ਦੇ ਵਿੱਚ ਖੁਸ਼ੀਆਂ ਆਉਂਦੀਆਂ ਰਹਿਣ।
ਦੁਬਾਰੇ ਦੁਬਾਰੇ।
ਦੁਬਾਰਾ ਖੁਸ਼ੀ ਵਾਰਾ ਸੌਰੀ ਪਹਿਲੀ ਵਾਰ।
ਅਸੀਂ ਤੇ ਹੋਰ ਬਾਕੀ ਸਾਰੇ ਸਿੱਧੂ ਦੇ ਫੈਨ ਉਹ ਵੀ ਅਪੀਲ ਕਰਦੇ ਆ ਰੱਬ ਦੇ ਅੱਗੇ।
ਹਾਂਜੀ ਹਾਂਜੀ, ਤਾਂ ਕਰਕੇ।
ਬਿਲਕੁਲ ਬਾਈ, ਬਿਲਕੁਲ।
ਕੀ ਕਹਿਣਾ ਬਾਈ ਤੁਹਾਡਾ ਫਿਰ, ਅੱਜ ਖੁਸ਼ੀਆਂ ਆਈਆਂ ਦੁਬਾਰਾ?
ਹਾਂਜੀ ਬਾਈ ਜੀ, ਅੱਜ ਦਾ ਸਾਡਾ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਜੀ। ਦੇਖਿਆ ਜਾਵੇ ਸਾਰੇ ਸੰਸਾਰ ਦੇ ਵਿੱਚ ਕਣ ਕਣ ਦੇ ਵਿੱਚ ਖੁਸ਼ੀ ਦਾ ਮਾਹੌਲ ਹੋਇਆ ਪਿਆ। ਕੱਲੀ ਹਵੇਲੀ 'ਚ ਆਪਾਂ ਕਹਿੰਦੇ ਹਵੇਲੀ 'ਚ ਨਹੀਂ, ਸਾਰੀ ਦੁਨੀਆ ਦੇ ਵਿੱਚ ਹੀ ਖੁਸ਼ੀ ਦਾ ਮਾਹੌਲ ਹੈ।
ਸੋ ਇਸ ਟਾਈਮ ਅਸੀਂ ਅ, ਮੂਸਾ ਪਿੰਡ ਦੀ ਹਵੇਲੀ ਦੇ ਵਿੱਚ ਮੌਜੂਦ ਹਾਂ। ਮ- ਹਵੇਲੀ ਦੀਆਂ ਤਸਵੀਰਾਂ ਤੁਸੀਂ ਲਗਾਤਾਰ ਆਪਣੀ ਟੀਵੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਅਸੀਂ ਹਵੇਲੀ ਦੇ ਵਿੱਚ ਸਵੇਰ ਤੋਂ ਲੈ ਲਈਏ ਤਾਂ ਸਵੇਰ ਤੋਂ ਖੁਸ਼ੀ ਹੈ ਜੋ ਹਵੇਲੀ ਦੇ ਵਿੱਚ ਲਗਾਤਾਰ ਬਣਾਈ ਜਾ ਰਹੀ ਹੈ। ਫੈਨ ਦੂਰੋਂ ਦੂਰੋਂ ਹਵੇਲੀ ਦੇ ਵਿੱਚ ਆ ਰਹੇ ਆ ਤਾਂ ਪਰਿਵਾਰ ਨੂੰ ਵਧਾਈਆਂ ਦੇਣ ਆ ਰਿਹਾ। ਬਠਿੰਡੇ ਹਸਪਤਾਲ ਦੀ ਗੱਲ ਕਰੀਏ ਤਾਂ ਉੱਥੇ ਵੀ ਕੁਝ ਕਲਾਕਾਰ, ਕੁਝ ਸਿਆਸੀ ਵੀ ਉੱਥੇ ਵਧਾਈ ਦੇਣ ਪਹੁੰਚਿਆ। ਤੁਸੀਂ ਸਾਡੇ ਨਾਲ ਜੁੜੇ ਰਹੋ, ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਦਿਖਾਉਂਦੇ ਰਹਾਂਗੇ। ਫਿਲਹਾਲ ਲਈ ਇੰਨਾ ਕਾਫੀ। Sumit Sethi, Daily Post Punjab Haryana Himachal, Moosa, Mansa.